ਮੌਲਵੀ ਗੁਲਾਮ ਰਸੂਲ ਦੀ ਚਿੱਠੀ ਦੇ ਬੋਲ ਆ ਜੀ ਚਾਰ ਕੁ। ਚਿੱਠੀ ਅਖੀਰ ਤੇ ਲਿਖੀ ਉਹਨੇ ਕਿਤਾਬ 'ਚ। ਜੇ ਹੈ ਯਾਰ ਮੇਰਾ ਮੈਂ ਵੱਲ ਕਰੀਂ ਫੇਰਾ, ਇਸ ਜਿੰਦ ਦਾ ਕੁਝ ਇਤਬਾਰ ਨਾਹੀਂ। ਖਾਕੀ ਪੂਤਲਾ ਕਲਾ ਦਾ ਪਿੰਜਰਾ ਈ, ਉੱਡਿਆ ਭੌਰ ਤੇ ਫੇਰ ਦਰਕਾਰ ਨਾਹੀਂ। ਇਹ ਕਲਾ ਦੀ ਤਾਰ ਤੇ ਵੱਜਦਾ ਈ, ਟੁੱਟੀ ਤਾਰ ਮੁੜ ਵੱਜਣਾ ਏਸ ਨਾਹੀਂ। ਏਸ ਖੜਕਦੇ ਸਾਜ਼ ਦੀ ਸੰਦ ਵਿਗੜੀ, ਮੁੱਲ ਪਾਵੰਦੀ ਕਿਸੇ ਬਾਜ਼ਾਰ ਨਾਹੀਂ। ਮੁੱਲ ਜਿਨ੍ਹਾਂ ਦਾ ਕਿਸੇ ਬਾਜ਼ਾਰ ਨਾਹੀਂ, ਰਵਾ ਉਹਨਾਂ ਤੇ ਅੰਤ ਕਟਾਰ ਨਾਹੀਂ। ਚਲੋ ਚੱਲੀ ਦੀ ਟੱਲੀ ਪਈ ਖੜਕਦੀ ਹੋਈ, ਇੱਥੇ ਲੰਬੜੇ ਪੈਰ ਪਸਾਰ ਨਾਹੀਂ। ਇਹ ਕੂਚ ਮਕਾਮ ਹੈ ਰਾਈਆਂ ਦਾ, ਐਵੇਂ ਕੂੜ ਦੇ ਖੋਟ ਉਸਾਰ ਨਾਹੀਂ। ਸਾਡਾ ਬੇਟ ਪੁਰ ਪੇਟ ਹੈ ਨੇਮਤਾਂ ਦਾ, ਤੇਰੇ ਮਾਲਵੇ ਕਣਕ ਜਵਾਰ ਨਾਹੀਂ। ਸਾਡੇ ਦੇਸ ਕਮੀ ਨਹੀਂ ਕਾਨਿਆਂ ਦੀ, ਕਲਮਾਂ ਘੜਨ ਤੀ ਹੱਥ ਬੇਜ਼ਾਰ ਨਾਹੀਂ। ਜੇ ਤੂੰ ਚਾਰ ਦਿਨ Malwa ਛੱਡ ਆਵੇਂ, ਤੇਰੀ ਜਾਵਣੀ ਖੁੱਸ ਪਟਵਾਰ ਨਾਹੀਂ। ਨੌਕਰ ਦੱਸ ਤੂੰ ਕੇ ਸਰਕਾਰ ਦਾ, ਹੋਰ ਸੈਯਦੋਂ ਪਰਾਂ ਸਰਕਾਰ ਨਾਹੀਂ।